ਭਗਵਾਨ ਵਾਲਮੀਕੀ ਸੇਵਾ ਸੁਸਾਇਟੀ ਵੱਲੋਂ ਪਿੰਡ ਵੇਰਕਾ ਵਿਖੇ ਸੰਦੀਪ ਕੌਰ ਨੂੰ ਮਹਿਲਾ ਵਿੰਗ ਸਰਕਲ ਪ੍ਰਧਾਨ ਨਿਯੁਕਤੀ ਪੱਤਰ ਸੌਪਿਆ ਗਿਆ ਪੱਤਰਕਾਰ ਮਿੰਟੂ ਅਰੋੜਾ ਦੀ ਵਿਸ਼ੇਸ਼ ਰਿਪੋਰਟ ਉਹਨਾਂ ਦਾ ਭਗਵਾਨ ਵਾਲਮੀਕੀ ਮਹਾਰਾਜ ਕੀ ਜੈ ਸ੍ਰੀ ਸ੍ਰੀ 108 ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ ਅੱਜ ਜੋ ਪਿੰਡ ਵੇਰਕੇ ਵਿੱਚ ਸਾਡੀ ਭੈਣ ਜਿਸ ਨੂੰ ਅਸੀਂ ਸੰਦੀਪ ਕੌਰ ਭਗਵਾਨ ਵਾਲਮੀਕੀ ਸਮਾਜ ਸੇਵਾ ਸੁਸਾਇਟੀ ਰਜਿਸਟਰ ਪੰਜਾਬ ਭਾਰਤ ਵੱਲੋਂ ਅਸੀਂ ਮਹਿਲਾ ਵਿੰਗ ਦੀ ਸਰਕਲ ਪ੍ਰਧਾਨ ਦਾ ਅਹੁਦਾ ਦੇ ਕੇ ਭੈਣੋ ਯਾਰ ਰਹੇ ਆ ਤੇ ਅਸੀਂ ਵੀ ਉਮੀਦ ਕਰਦੇ ਆ ਭੈਣੋ ਕੋ ਕਿ ਜਥੇਬੰਦੀ ਦਾ ਜਿਹੜਾ ਜਥੇਬੰਦੀ ਵਿੱਚ ਕੰਮ ਪੂਰੀ ਇਮਾਨਦਾਰੀ ਨਾਲ ਨਬੂਗੀ ਜੋ ਬੋਲੇ 100 ਰੁਪਏ ਭਗਵਾਨ ਵਾਲਮੀਕੀ ਮਹਾਰਾਜ ਜੀ ਜੈ ਠੀਕ ਹੈ ਸਰਪੱਤਿਆ ਵੀ ਜੈ ਬਲ ਮਤੂ ਜੀ ਨਾਮ ਮਰਾ ਜਸਮਰ ਜਸੂ ਕਮੇ ਚੇਅਰਮੈਨ ਪਿੰਡ ਦੇ ਵੇਰਕੇ ਦੇ ਵਿੱਚ ਅੱਜ ਮੀਟਿੰਗ ਕੱਟੀ ਹੈ ਸੰਜੀਪਪੁਰ ਮੈਡਮ ਜੀ ਨੂੰ ਆ ਉਹਦਾ ਤੇ ਤੇ ਜਾ ਰਹੇ ਨੇ ਸਾਨੂੰ ਪੂਰਾ ਉਮੀਦ ਹੈ ਵੀ ਆਪਣੇ ਉਹਦੇ ਦੇ ਪੁਰੇ ਖੜੇ ਉੱਤਰਨ ਦੇ ਕੋਸ਼ਰ ਆਪਣੇ ਪੁਲੀ ਸਕੀਮ ਨੂੰ ਨਾਲ ਜੋੜਨ ਦੇ ਸਾਨੂੰ ਪੂਰਾ ਭਰੋਸਾ ਦਵਾਣ ਦੇ ਜਿੰਨਾ ਵੀ ਲੱਗ ਚ ਨਸ਼ਾ ਵੇਚਦਾ ਵਾ ਸਤਕੋਸ਼ ਤੇ ਤਫਸੀਲ ਵਿੱਚ ਸਾਰੇ ਨੂੰ ਮਤਨ ਸਰਮਜ਼ਾ ਤੇ ਪੰਚ ਸਾਡੇ ਦੰਤਰਾਂ ਦੇ ਤਸ਼ਕਨ ਦੇ ਚਲ ਜੈ ਮਨੁਕੀ ਬਾਲਮਿਕੀ ਹਰ ਹਰ ਬਾਲਮਿਕੀ ਮੈਂ ਤੁਹਾਡਾ ਸਾਰ ਲਖਨਪੁਰ ਕੌਮੀ ਚੇਰਮੈਨ ਬੇਰਕੇ ਤੋਂ ਜੋ ਕਿ ਆਪਣੀ ਭੈਣ ਨੂੰ ਉਹਦਾ ਦੇ ਕੇ ਜਾ ਰਹੇ ਆ ਕਿ ਆਪਣੀ ਭੈਣ ਪਰ ਜੋ ਕਿ ਆਪਣਾ ਜੋ ਕਿ ਉਹਦਾ ਬੜੇ ਵਧੀਆ ਤਰੀਕੇ ਨਾਲ ਨਭਾਉਣਗੇ ਅਸੀਂ ਇਹਨਾਂ ਕੋ ਇਹ ਹੀ ਉਮੀਦ ਕਰਦੇ ਆਂ ਬੋਲੇ ਸੋਨਰ ਪਏ ਭਗਵਾਨ ਵਾਲਮੀਕੀ ਮਹਾਰਾਜ ਕੀ ਜੈ ਅਸੀਂ ਅੱਜ ਪਿੰਡ ਵੇਰਕੇ ਵਿੱਚ ਭੈਣ ਸੰਦੀਪ कौर ਨੂੰ ਅਹੁਦਾ ਦੇ ਕੇ ਜਾ ਰਹੇ ਆਂ ਸਾਨੂੰ ਪੂਰਾ ਵਿਸ਼ਵਾਸ ਹੈ ਕਿ ਇਹ ਪੂਰੀ ਇਮਾਨਦਾਰ ਨਾਲ ਅਹੁਦਾ ਨਿਭਾਏਗੀ ਜੈ ਬਾਲ ਭਗਵਾਨ ਬਲਮੀਕੀ ਜੈ ਕਿਉਂ ਮੈਂ ਪੂਰੀ ਨਿਭਾ ਕੇ ਆਪਣੀ ਇਮਾਨਦਾਰੀ ਨਾਲ ਜੈਬਾ ਜੀ ਜੈ ਕਾਮ ਜੋ ਬਾਬਾ ਜੀ ਨੇ ਜ਼ਿੰਮੇਵਾਰੀ ਦਿੱਤੀ ਹੈ ਲੀਫ ਕੋ ਦਿਨੋ ਇਹ ਖਿਰੋਤ ਆਪਣਾ ਲਵਾਏ